ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Puadh TV Punjab ਦਾ ਹਫ਼ਤਾਵਾਰੀ ਪ੍ਰੋਗਰਾਮ Khabar Satwara. ਇਸ ਪ੍ਰੋਗਰਾਮ ਦੇ ਵਿੱਚ ਅਸੀਂ ਹਫ਼ਤਾ ਭਰ ਦੀਆਂ ਜਿਹੜੀਆਂ ਖਬਰਾਂ ਨੇ ਉਹਨਾਂ ਦੇ ਉੱਤੇ ਚਰਚਾ ਕਰਿਆ ਕਰਾਂਗੇ ਤੁਹਾਡੇ ਸਨਮੁਖ, ਕਿਉਂਕਿ ਜਿਸ ਤਰ੍ਹਾਂ ਇਸ ਹਫ਼ਤੇ ਦੇ ਵਿੱਚ ਜੋ ਕੁਝ ਘਟਨਾ ਵਾਪਰੀਆਂ ਨੇ ਅਹਿਮ, ਉਹਨਾਂ ਦੇ ਉੱਤੇ ਗੱਲਬਾਤ ਕਰਾਂਗੇ। ਗੱਲਬਾਤ ਕਰਾਂਗੇ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਬਣਾਈ ਗਈ ਜਿਹੜੀ ਸੱਤ ਮੈਂਬਰੀ ਕਮੇਟੀ ਦੇ ਵਿੱਚੋਂ ਪੰਜ ਮੈਂਬਰ ਰਹਿ ਗਏ ਸੀ, ਉਹਨਾਂ ਦੇ ਵੱਲੋਂ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਨਾਲ ਮੁਲਾਕਾਤ ਕੀਤੀ ਗਈ ਸੀ। ਮੁਲਾਕਾਤ ਤੋਂ ਬਾਅਦ ਕੁਝ ਦਿਨ ਬਾਅਦ ਜਿਸ ਤਰ੍ਹਾਂ ਗਿਆਨੀ ਹਰਪ੍ਰੀਤ ਰਘਬੀਰ ਸਿੰਘ ਹੋਰਾਂ ਨੇ ਉਸ ਪੰਜ ਮੈਂਬਰੀ ਕਮੇਟੀ ਨੂੰ ਭਰਤੀ ਸ਼ੁਰੂ ਕਰਨ ਦੇ ਹੁਕਮ ਦੇ ਦਿੱਤੇ ਨੇ, akali dal ਦੀ ਭਰਤੀ ਰੱਦ ਕਰ ਦਿੱਤੀ ਗਈ ਹੈ। ਇਸ ਦੇ ਬਾਬਤ ਹੀ ਗੱਲਬਾਤ ਹੋਵੇਗੀ ਕਿ akali dal ਦੇ ਵੱਲੋਂ ਵੀ ਆਪਣੇ ਨਵੇਂ ਪ੍ਰਧਾਨ ਚੁਣੇ ਜਾਣ ਨੂੰ ਲੈ ਕੇ ਉਹ ਵੀ ਸਰਗਰਮੀਆਂ ਵਧਾ ਦਿੱਤੀਆਂ ਗਈਆਂ ਨੇ। ਤੇ ਦੂਜੇ ਪਾਸੇ ਗੱਲਬਾਤ ਕਰਾਂਗੇ ਕਿ sunil jakhar ਹੋਰਾਂ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਹੈ। ਉਹਨਾਂ ਨੇ ਜਿਸ ਤਰ੍ਹਾਂ ਵਿਧਾਨ ਸਭਾ ਦੇ ਵਿੱਚ ਜਿਹੜੀ ਪੰਜਾਬ ਦੇ ਵਿੱਚ ਨਵੀਂ ਜਿਹੜੀ ਖੇਤੀ ਨੀਤੀ ਸੀ ਜਾਂ ਫਿਰ ਕਹਿ ਲਈਏ ਜਿਹੜਾ ਨਵਾਂ ਖੇਤੀ ਨੀਤੀ ਦਾ ਖਰੜਾ ਸੀ ਕੇਂਦਰ ਸਰਕਾਰ ਦੇ ਵੱਲੋਂ ਭੇਜਿਆ, ਉਹ ਰੱਦ ਕਰ ਦਿੱਤਾ ਗਿਆ। ਪਰ sunil jakhar ਨੇ ਇਹ ਵੀ ਗੱਲ ਕਹੀ ਹੈ ਕਿ ਜੇਕਰ ਝੋਨਾ ਪੰਜਾਬ ਦੇ ਵਿੱਚ ਇਸੇ ਤਰ੍ਹਾਂ ਲੱਗਦਾ ਰਿਹਾ, ਪਾਣੀ ਦੀ ਬਰਬਾਦੀ ਹੁੰਦੀ ਰਹੀ, ਤਾਂ ਪੰਜਾਬ ਦੇ ਵਿੱਚ ਜਿਹੜੇ ਡੇਢ ਸੌ ਜ਼ੋਨਾਂ ਨੂੰ ਨਿਰਧਾਰਤ ਕੀਤਾ ਗਿਆ ਜਿੱਥੇ ਪਾਣੀ ਦਾ ਸੰਕਟ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ, ਉਸ ਦੇ ਪ੍ਰਤੀ ਵੀ ਗੱਲਬਾਤ ਹੋਵੇਗੀ। ਇਸ ਤੋਂ ਇਲਾਵਾ ਕੁਝ ਹੋਰ ਜਿਹੜੀਆਂ ਖਬਰਾਂ ਨੇ, ਭਾਵੇਂ ਰਾਜ ਸਭਾ ਦੇ ਵਿੱਚ ਜਿਹੜੇ ਮੈਂਬਰ ਨੇ ਸੰਜੀਵ ਅਰੋੜਾ, ਉਹ ਹੁਣ ਲੁਧਿ- ਜਿਹੜੀ ਲੁਧਿਆਣਾ ਪੱਛਮੀ ਚੋਣ ਹੈ ਉੱਥੋਂ ਲੜਨਗੇ, ਉਹਦੇ ਬਾਬਤ ਗੱਲਬਾਤ ਹੋਵੇਗੀ। ਤੇ ਇਸ ਤੋਂ ਇਲਾਵਾ ਹੋਰ ਕਾਂਗਰਸ ਦੇ ਨਾਲ ਜੋ ਕੁਝ ਗੱਲਬਾਤ ਮੌਜੂਦਾ ਸਮੇਂ ਚੱਲ ਰਹੀ ਹੈ, ਉਹਨਾਂ ਦੇ ਜਿਹੜੇ ਇੰਚਾਰਜ ਨੇ ਨਵੇਂ, ਉਹ ਪੰਜਾਬ ਪਹੁੰਚੇ ਨੇ। ਪੰਜਾਬ ਪਹੁੰਚਦੇ ਸਾਰ ਹੀ ਉਹਨਾਂ ਦੇ ਵੱਲੋਂ ਜਿਸ ਤਰ੍ਹਾਂ ਆਪਣੀ ਸਰਗਰਮੀਆਂ ਦਿਖਾਈ ਗਈਆਂ ਨੇ, ਨਵੇਂ ਪ੍ਰਧਾਨ ਨੂੰ ਲੈ ਕੇ ਬਿਆਨ ਦਿੱਤਾ ਗਿਆ, ਇਹਦੇ ਸਾਰਿਆਂ ਦੇ ਬਾਬਤ ਗੱਲਬਾਤ ਕਰਾਂਗੇ। ਸੋ ਆਓ ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਕਿ sunil jakhar sunil jakhar ਦੇ ਵੱਲੋਂ ਜਿਸ ਤਰ੍ਹਾਂ ਜਿਹੜੀ ਖੇਤੀ ਨੀਤੀ ਨੂੰ ਲੈ ਕੇ ਜਿਸ ਤਰ੍ਹਾਂ ਵਿਧਾਨ ਸਭਾ ਦੇ ਵਿੱਚ ਰੱਦ ਕਰ ਦਿੱਤੀ ਗਈ ਸੀ, ਉਸ ਨੂੰ ਲੈ ਕੇ ਜਿਹੜੀ ਪੰਜਾਬ ਸਰਕਾਰ ਦੇ ਵੱਲੋਂ ਬਣਾਈ ਗਈ ਹੈ ਕਿ ਇਸ ਨੂੰ ਹੀ ਲਾਗੂ ਕੀਤਾ ਜਾਵੇ, ਉਹਨਾਂ ਦੇ ਵੱਲੋਂ ਵੀ ਮੁੱਦਾ ਉਠਾਇਆ ਗਿਆ। ਕਿਉਂਕਿ ਜਿਸ ਤਰ੍ਹਾਂ ਉਹਨਾਂ ਦੇ ਵੱਲੋਂ ਇਹ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਜਿਹੜੇ ਜ਼ੋਨ ਡੇਢ ਸੌ ਦੇ ਤਕਰੀਬਨ ਜਿਹੜੇ ਜ਼ੋਨ ਬਣਾਏ ਗਏ ਨੇ ਜਿੱਥੇ ਰੈੱਡ ਜਾਂ ਫਿਰ ਕਹਿ ਲਈਏ ਵੀ ਪਾਣੀ ਦਾ ਸੰਕਟ ਪੰਜਾਬ ਦੇ ਵਿੱਚ ਹੈ, ਕਿਉਂਕਿ ਜੇਕਰ ਝੋਨੇ ਦੀ ਫਸਲ ਨਾ ਘਟਾਈ ਗਈ ਪੰਜਾਬ ਦੇ ਵਿੱਚ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਜਿਹੜਾ ਸੰਕਟ ਹੈ ਉਹ ਖੜਾ ਹੋ ਸਕਦਾ ਝੋਨੇ ਦਾ, ਕਿਉਂਕਿ ਝੋਨੇ ਦੇ ਨਾਲ ਜਿਹੜਾ ਪਾਣੀ ਦੀ ਬਰਬਾਦੀ ਹੋ ਰਹੀ ਹੈ ਉਹਦੇ ਕਰਕੇ ਪਾਣੀ ਜਿਹੜਾ ਨੀਚੇ ਧਰਤੀ ਦੇ ਵਿੱਚ ਲਗਾਤਾਰ ਖਤਮ ਹੁੰਦਾ ਜਾ ਰਿਹਾ। ਇਸ ਦੇ ਉੱਤੇ ਉਹਨਾਂ ਨੇ ਗੰਭੀਰਤਾ ਦੇ ਨਾਲ ਇਸ ਮੁੱਦੇ ਨੂੰ ਗੰਭੀਰਤਾ ਦੇ ਨਾਲ ਦੇਖਦਿਆਂ ਪੰਜਾਬ ਦੇ ਭਵਿੱਖ ਦੇ ਲਈ ਇਹ ਮੁੱਦਾ ਚੁੱਕਿਆ। ਇਸ ਦੇ ਨਾਲ ਹੀ ਉਹਨਾਂ ਨੇ ਗੱਲਬਾਤ ਦੌਰਾਨ ਇਹ ਵੀ ਗੱਲਬਾਤ ਕੀਤੀ ਹੈ ਕਿ ਜਿਹੜੇ ਪੰਜਾਬ ਬੀਜੇਪੀ ਦੇ ਪ੍ਰਧਾਨ ਨੇ ਨਵੇਂ, ਉਸ ਨੂੰ ਲੈ ਕੇ ਕੀ ਕਦੋਂ ਲੱਗੇ। ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਜਦੋਂ ਦਿੱਲੀ ਦੇ ਵਿੱਚ ਨਵਾਂ ਪ੍ਰਧਾਨ ਉੱਥੋਂ ਚੁਣਿਆ ਜਾਵੇਗਾ ਤਾਂ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਵੀ ਨਵਾਂ ਪ੍ਰਧਾਨ ਬੀਜੇਪੀ ਦਾ ਲੱਗੇਗਾ। ਕਿਤੇ ਨਾ ਕਿਤੇ ਜਿਹੜੇ sunil jakhar ਨੇ ਮੌਜੂਦਾ ਸਮੇਂ ਪੰਜਾਬ ਦੇ ਪ੍ਰਧਾਨ ਨੇ, ਉਹ ਪਹਿਲਾਂ ਵੀ ਕਈ ਵਾਰ ਅਸਤੀਫਾ ਦੇ ਚੁੱਕੇ ਨੇ, ਪਰ ਉਹਨਾਂ ਦਾ ਅਸਤੀਫਾ ਜਿਹੜਾ ਸਵੀਕਾਰ ਨਹੀਂ ਹੋ ਰਿਹਾ। ਪਰ ਹੁਣ ਉਹਨਾਂ ਦੇ ਵੱਲੋਂ ਅਸਤੀਫੇ ਨੂੰ ਲੈ ਕੇ ਜਾਂ ਫਿਰ ਨਵੇਂ ਪ੍ਰਧਾਨ ਨੂੰ ਲੈ ਕੇ ਜਿਹੜਾ ਬਿਆਨ ਦਿੱਤਾ ਗਿਆ, ਇਸ ਨੇ ਨਵੀਂ ਚਰਚਾ ਛੇੜ ਦਿੱਤੀ ਹੈ। ਕਿਉਂਕਿ ਜਿਸ ਤਰ੍ਹਾਂ ਪੰਜਾਬ ਕਾਂਗਰਸ ਦੇ ਵਿੱਚ ਜਿਹੜਾ ਪ੍ਰਧਾਨਗੀ ਨੂੰ ਲੈ ਕੇ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਇੱਕ ਹਲਚਲ ਸੀ, ਉਸ ਨੂੰ ਲੈ ਕੇ ਜਿੱਥੇ ਵਿਸਰਾਮ ਲੱਗਿਆ, ਕਿਉਂਕਿ ਹੁਣ ਜਿਹੜੇ ਭੁਪੇਸ਼ ਬਘੇਲ ਨੇ ਉਹ ਪੰਜਾਬ ਪਹੁੰਚੇ ਸੀ। ਪੰਜਾਬ ਪਹੁੰਚ ਕੇ ਉਹਨਾਂ ਨੇ ਜਿਸ ਤਰ੍ਹਾਂ ਇਹ ਗੱਲ ਦਾ ਦਾਅਵਾ ਕੀਤਾ ਸੀ ਕਿ ਜਿਹੜੀ ਕਾਂਗਰਸ ਦੀ ਹਾਈ ਕਮਾਂਡ ਹੈ ਉਹ ਇਹਨਾਂ ਦੋਨਾਂ ਲੀਡਰਾਂ ਦੇ ਉੱਤੇ ਜਿਹੜੇ ਮੌਜੂਦਾ ਨੇ, ਭਾਵੇਂ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਹੋਣ ਜਾਂ ਫਿਰ ਜਿਹੜੇ ਰਾਜਾ ਵੜਿੰਗ ਮੌਜੂਦਾ ਸੂਬਾ ਪ੍ਰਧਾਨ ਹੋਣ, ਇਹਨਾਂ ਦੇ ਉੱਤੇ ਹੀ ਹਲੇ ਸੰਤੁਸ਼ਟ ਹੈ ਜਿਹੜੇ ਹਲੇ ਪਾਰਟੀ ਹਾਈ ਕਮਾਂਡ ਦਾ ਹਲੇ ਕੋਈ ਵਿਚਾਰ ਨਹੀਂ ਹੈ ਵੀ ਹਲੇ ਪਾਰਟੀ ਪ੍ਰਧਾਨ ਚੇਂਜ ਕਰੇਗੀ। ਪਰ sunil jakhar ਦੇ ਵੱਲੋਂ ਜਿਸ ਤਰ੍ਹਾਂ ਮੁੱਦੇ ਨੂੰ ਬੇਬਾਕੀ ਦੇ ਨਾਲ ਚੁੱਕਿਆ ਗਿਆ, ਖੇਤੀ ਨੀਤੀ ਦੇ ਮੁੱਦੇ ਨੂੰ ਜਾਂ ਫਿਰ ਪਾਣੀ ਵਾਲਾ ਮਸਲਾ, ਉਹ ਬੜਾ ਗੰਭੀਰ ਹੈ। ਹੁਣ ਵੇਖਣਾ ਇੱਥੇ ਬੇਹੱਦ ਖਾਸ ਇਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਸਰਕਾਰ ਪੰਜਾਬ ਦੇ ਵਿੱਚ ਇਸ ਮਸਲੇ ਨੂੰ ਲੈ ਕੇ ਕੋਈ ਜਿਹੜੀ ਪੰਜ ਆਪਣਾ ਜਿਹੜੀ ਡੇਢ ਸੌ ਦੇ ਤਕਰੀਬਨ ਜਾਂ ਪੰਜ ਤਰੀਕ ਨੂੰ ਜਿਹੜਾ ਉੱਥੇ ਧਰਨਾ ਲਗਾਉਣਾ ਚੰਡੀਗੜ੍ਹ ਦੇ ਵਿੱਚ, ਉਸ ਨੂੰ ਲੈ ਕੇ ਕੀ ਕਿਸਾਨਾਂ ਦੇ ਨਾਲ ਜਿਹੜੀ ਗੱਲਬਾਤ ਹੋਣੀ ਹੈ ਚਾਰ ਮਾਰਚ ਨੂੰ, ਕੀ ਉਹਦੇ ਵਿੱਚ ਇਹਦੇ ਨਾਲ ਸੰਬੰਧਿਤ ਗੱਲਬਾਤ ਕਰੇਗੀ ਕਿ ਬਈ ਜਿਹੜੀ ਝੋਨੇ ਦੀ ਫਸਲ ਹੈ ਵੀ ਇਹ ਬੈਨ ਹੋਣੀ ਚਾਹੀਦੀ ਹੈ ਪੰਜਾਬ ਦੇ ਵਿੱਚ, ਇਸ ਦੇ ਉੱਤੇ ਪਾਬੰਦੀ ਲੱਗਣੀ ਚਾਹੀਦੀ ਹੈ, ਇਹਦੇ ਕਰਕੇ ਪਾਣੀ ਦਾ ਸੰਕਟ ਹੋ ਰਿਹਾ। ਕਿਉਂਕਿ ਕਿਸਾਨ ਝੋਨੇ ਦੀ ਫਸਲ ਤਾਂ ਲਾਉਂਦੇ ਨੇ ਕਿਉਂਕਿ ਜਿਹੜੀ ਐਮ ਐਸ ਪੀ ਦੀ ਨਿਰਧਾਰਤ ਹੈ ਉਹਦੇ ਕਰਕੇ ਇਸ ਦੇ ਉੱਤੇ ਜਿਹੜੀ ਕਿਸਾਨਾਂ ਦੇ ਵੱਲੋਂ ਜਿਹੜੀ ਝੋਨੇ ਦੀ ਫਸਲ ਹੈ ਉਹ ਉਗਾਈ ਜਾਂਦੀ ਹੈ, ਕਣਕ ਤੇ ਝੋਨਾ। ਤੇ ਉਸ ਨੂੰ ਲੈ ਕੇ ਹੁਣ ਇਹਦੇ ਉੱਤੇ ਵੱਡੇ ਪੱਧਰ ਦੇ ਉੱਤੇ ਕੀ ਕੁਝ ਹਿਲਜੁਲ ਹੁੰਦੀ ਹੈ, ਇਹ ਦੇਖਣਾ ਬੇਹੱਦ ਖਾਸ ਹੋਵੇਗਾ। ਹੁਣ ਗੱਲਬਾਤ ਕਰਾਂਗੇ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਬਣਾਈ ਗਈ ਪੰਜ ਮੈਂਬਰੀ ਕਮੇਟੀ ਦੀ। ਪੰਜ ਮੈਂਬਰੀ ਕਮੇਟੀ ਜਿਹੜੀ ਰਹਿ ਗਈ ਹੈ, ਪਹਿਲਾਂ ਸੱਤ ਮੈਂਬਰੀ ਕਮੇਟੀ ਸੀ। ਪਿਛਲੇ ਦਿਨਾਂ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ jathedar ਨੂੰ ਰਿਪੋਰਟ ਦੇਣ ਤੋਂ ਬਾਅਦ ਮਿਲੇ ਸੀ ਕਿ ਸਾਨੂੰ ਅੱਗੇ ਦੱਸੋ ਅਸੀਂ ਕੀ ਕਰੀਏ ਹੁਣ। ਪਰ ਉਹਨਾਂ ਨੇ jathedar ਸਾਹਿਬ ਨੇ ਇਹ ਗੱਲ ਕਹੀ ਸੀ ਕਿ ਤੁਸੀਂ ਦੋ ਦਿਨ ਦਿਓ ਮੈਨੂੰ, ਤੁਹਾਨੂੰ ਫਿਰ ਇਹਦੇ ਬਾਰੇ ਜਾਣਕਾਰੀ ਦਿਆਂਗੇ, ਤੁਹਾਨੂੰ ਅਗਲਾ ਹੁਕਮ ਦਿਆਂਗੇ। ਉਸ ਤੋਂ ਬਾਅਦ ਗਿਆਨੀ ਰਘਬੀਰ ਸਿੰਘ ਉਹਨਾਂ ਦੇ ਨਾਲ ਜਿਹੜੇ ਹਰਜਿੰਦਰ ਸਿੰਘ ਧਾਮੀ ਨੇ ਐਸਜੀਪੀਸੀ ਮੈਂਬਰ ਜਿਹੜੇ ਸੱਤ ਮੈਂਬਰੀ ਕਮੇਟੀ ਦੀ ਅਗਵਾਈ ਕਰ ਰਹੇ ਸੀ, ਉਹ ਅਸਤੀਫਾ ਦੇ ਕੇ ਲਾਂਭੇ ਹੋ ਜਾਂਦੇ ਤਾਂ ਉਹਨਾਂ ਦੇ ਨਾਲ ਮੁਲਾਕਾਤ ਕਰਦੇ ਨੇ। ਮੁਲਾਕਾਤ ਦੇ ਵਿੱਚ ਕੀ ਕੁਝ ਗੱਲਬਾਤ ਹੋਈ ਹੋਊਗੀ, ਖੁੱਲ੍ਹ ਕੇ ਗੱਲਾਂ ਹੋਈਆਂ ਨੇ ਉੱਥੇ। ਕਿਤੇ ਨਾ ਕਿਤੇ ਸਿੱਧੇ ਤੌਰ ਦੇ ਉੱਤੇ ਇਹ ਗੱਲ ਜ਼ਰੂਰ ਹੈ ਕਿ ਹੁਣ ਹਰਜਿੰਦਰ ਸਿੰਘ ਧਾਮੀ ਵਾਪਸ ਸੱਤ ਮੈਂਬਰੀ ਕਮੇਟੀ ਦੀ ਜਿਹੜੀ ਸੀ ਉਹ ਕਮਾਨ ਨਹੀਂ ਸੰਭਾਲਣਗੇ, ਉਹਨਾਂ ਨੇ ਇਸ ਤੋਂ ਪਾਸਾ ਪਲਟ ਲਿਆ। ਜਿਸ ਤੋਂ ਬਾਅਦ ਹੁਣ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ ਆ ਕੇ ਮੀਡੀਆ ਦੇ ਵਿੱਚ ਵੱਡਾ ਬਿਆਨ ਦਿੱਤਾ ਗਿਆ ਕਿ ਉਹਨਾਂ ਨੇ ਹੁਕਮ ਦਿੱਤਾ ਕਿ ਜਿਹੜੀ ਪੰਜ ਮੈਂਬਰੀ ਕਮੇਟੀ ਹੈ ਇਹੀ ਅਗਲੀ ਪ੍ਰਕਿਰਿਆ ਸ਼ੁਰੂ ਕਰੇ, ਆਪਣੀ ਭਰਤੀ ਦਾ ਕੰਮ ਸ਼ੁਰੂ ਕਰੇ। ਭਰਤੀ ਦਾ ਕੰਮ ਸ਼ੁਰੂ ਕਰਨ ਤੋਂ ਬਾਅਦ ਜਿਹੜੀ ਅਗਲੀ ਜਿਹੜੀ ਹੈ ਉਹ ਜਿਸ ਤਰ੍ਹਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਜੋ ਕੁਝ ਉਦੇਸ਼ ਦਿੱਤਾ ਗਿਆ ਸੀ ਉਹਦੇ ਤਹਿਤ ਹੀ ਪਿੰਡਾਂ ਦੇ ਵਿੱਚ ਜਾ ਕੇ ਜਿਸ ਤਰ੍ਹਾਂ ਜਿਹੜੀ ਸੰਪਰਕ ਕਰੇ ਉਹ ਸ਼ੁਰੂ ਕਰੇ। ਦੂਜੇ ਪਾਸੇ ਹੁਣ ਜਿਹੜੀ ਪੰਜ ਮੈਂਬਰੀ ਕਮੇਟੀ ਸੀ ਉਹਨਾਂ ਦੇ ਵੱਲੋਂ ਵੀ ਮੀਟਿੰਗ ਸੱਦ ਲਈ ਗਈ ਹੈ ਮੰਗਲਵਾਰ ਨੂੰ, ਯਾਨੀ ਕਿ ਚਾਰ ਮਾਰਚ ਨੂੰ ਇਹ ਮੀਟਿੰਗ ਅੰਮ੍ਰਿਤਸਰ ਦੇ ਵਿੱਚ ਹੋਣੀ ਹੈ। ਮੀਟਿੰਗ ਹੋਣ ਤੋਂ ਬਾਅਦ ਉਹ jathedar ਦੇ ਨਾਲ ਮੁਲਾਕਾਤ ਵੀ ਹੋਵੇਗੀ, ਸੁਭਾਵਿਕ ਹੈ। ਤੇ ਇਸ ਤੋਂ ਬਾਅਦ ਜਿਹੜੀ ਇਹ ਪ੍ਰਕਿਰਿਆ ਭਰਤੀ ਦੀ, ਕਿਹਾ ਜਾ ਰਿਹਾ ਕਿ ਜਿਹੜੀ ਪ੍ਰਕਿਰਿਆ ਵੀ ਇਹ ਭਰਤੀ ਦੀ ਪ੍ਰਕਿਰਿਆ ਸ਼ੁਰੂ ਕਰਨ ਤੋਂ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਅਰਦਾਸ ਕਰਨ ਤੋਂ ਬਾਅਦ ਇਹ ਪ੍ਰਕਿਰਿਆ ਸ਼ੁਰੂ ਕੀਤੀ ਜਾਵੇਗੀ। ਹੁਣ ਇੱਥੇ ਦੋ ਪਾਸੇ ਜਿਹੜੇ ਸਿੰਘ ਫਸ ਗਏ ਨੇ, ਇੱਕ ਪਾਸੇ ਦਾ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਬਣਾਈ ਗਈ ਕਮੇਟੀ ਦੀ ਭਰਤੀ, ਦੂਜੇ ਪਾਸੇ ਜਿਹੜੀ ਸ਼੍ਰੋਮਣੀ akali dal ਬਾਦਲ ਗਰੁੱਪ ਦੇ ਵੱਲੋਂ ਜਿਹੜੀ ਆਪਣੇ ਵੱਲੋਂ ਭਰਤੀ ਕੀਤੀ ਗਈ ਹੈ, ਮੁਕੰਮਲ ਕਰ ਲਈ ਗਈ ਹੈ। ਵੀਹ ਜਨਵਰੀ ਤੋਂ ਸ਼ੁਰੂ ਹੋਈ ਸੀ, ਵੀਹ ਫਰਵਰੀ ਤੱਕ ਸੀ, ਹੁਣ ਉਸ ਨੂੰ ਇਕੱਠਾ ਕੀਤਾ ਜਾ ਰਿਹਾ। ਤੇ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਇੱਕ ਮਾਰਚ ਨੂੰ ਜਿਹੜਾ ਪ੍ਰਧਾਨ ਚੁਣਿਆ ਜਾਵੇਗਾ, ਪਰ ਉਸ ਤੋਂ ਬਾਅਦ ਹੁਣ ਜਿਹੜਾ ਅੱਗੇ ਕਹਿੰਦੇ ਜਿਹੜੇ ਅਬਜ਼ਰਵਰ ਲਾਏ ਗਏ ਉਹ ਗਏ ਸੀ ਉਹਦੇ ਭਰਤੀ ਕਰਨ ਵਾਲੇ, ਉਹਨਾਂ ਦੀ ਮੀਟਿੰਗ ਹੋਣੀ ਹੈ। ਮੀਟਿੰਗ ਤੋਂ ਬਾਅਦ ਅਗਲੀ ਡੇਟ ਦਿੱਤੀ ਜਾਵੇਗੀ। ਹੁਣ ਇੱਥੇ ਸਵਾਲ ਖੜਾ ਹੁੰਦੇ ਵੀ ਜਿਹੜੀ ਡੇਟ ਅਗਲੀ ਦਿੱਤੀ ਜਾਵੇਗੀ ਪ੍ਰਧਾਨ ਦੇ ਚੋਣ ਦੀ, ਕੀ ਹੁਣ ਇੱਕ ਤਰੀਕ ਨੂੰ ਕਿਉਂ ਨਹੀਂ? ਕੀ ਅੰਦਰ ਖਾਤੇ jathedar ਦੇ ਵੱਲੋਂ ਜੋ ਕੁਝ ਫੈਸਲੇ ਲੈ ਕੇ ਹੁਣ ਕੀ ਉਹਦੇ ਕਰਕੇ ਇਹਨੂੰ ਅੱਗੇ ਡਿਲੇ ਕਰ ਦਿੱਤਾ ਗਿਆ, ਜਾਂ ਫਿਰ ਇਹਨਾਂ ਦੋਨਾਂ ਦਾ ਵਿੱਚੋਂ ਮਿਲ ਕੇ ਕੋਈ ਵੱਖਰਾ ਹੱਲ ਨਿਕਲ ਸਕਦਾ ਕਿ ਜਿਹੜੀ ਪੰਜ ਮੈਂਬਰੀ ਕਮੇਟੀ ਹੈ ਕਿ ਉਹਦੇ ਨਾਲ ਮਿਲ ਕੇ ਜਿਹੜੀ ਭਰਤੀ ਹੋਈ ਹੈ ਇਸੇ ਦੀ ਛਾਣਬੀਣ ਕਰਕੇ ਇਸੇ ਨੂੰ ਲੈ ਜਾਵੇ, ਕਿਉਂਕਿ ਇੱਕ ਮੰਚ ਦੇ ਉੱਤੇ ਜੇਕਰ ਇਕੱਠੇ ਨਹੀਂ ਹੁੰਦੇ, ਅਸੀਂ ਤੁਹਾਨੂੰ ਪਹਿਲਾਂ ਹੀ ਪ੍ਰੋਗਰਾਮਾਂ ਦੇ ਵਿੱਚ ਗੱਲਬਾਤ ਕਰਦੇ ਰਹੇ, ਤਾਂ ਸਿੱਖ ਵੋਟਰਾਂ ਦੇ ਲਈ ਜਾਂ ਫਿਰ ਜਿਹੜੀ ਸਿੱਖ ਰਾਜਨੀਤੀ ਹੈ ਉਹ ਬੜੀ ਗੰਭੀਰ ਹੈ ਪੰਜਾਬ ਦੇ ਵਿੱਚ। ਜੇਕਰ ਇਕੱਠੇ ਨਹੀਂ ਹੁੰਦੇ ਤਾਂ ਦੋ ਫਾੜ ਹੁੰਦੀ ਹੈ akali dal ਲੀਡਰਸ਼ਿਪ ਵੱਡੇ ਪੱਧਰ ਦੇ ਉੱਤੇ। ਹੁਣ ਜਿੱਥੇ jathedar ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ ਸਿੱਧੇ ਤੌਰ ਦੇ ਉੱਤੇ ਇਹ ਚੈਲੰਜ ਕਰ ਦਿੱਤਾ ਗਿਆ, ਜੇਕਰ ਮੈਨੂੰ ਕੋਈ ਲਾਂਭਾ ਵੀ ਹੈ, ਮੈਂ ਆਪਣੇ ਜਿਹੜੇ ਕੱਪੜੇ ਨੇ ਉਹ ਬੈਗ ਦੇ ਵਿੱਚ ਪਾਏ ਹੋਏ ਨੇ। ਹੁਣ ਕਿਤੇ ਨਾ ਕਿਤੇ ਇਸ਼ਾਰਾ ਜ਼ਰੂਰ ਹੈ jathedar ਗਿਆਨੀ ਰਘਬੀਰ ਸਿੰਘ ਦੇ ਲਈ, ਕਰੋ ਜਾਂ ਮਰੋ ਵਾਲੀ ਸਥਿਤੀ ਹੈ। ਜਾਂ ਤਾਂ ਫਿਰ ਗਿਆਨੀ ਜਿਹੜੇ jathedar ਫੁੱਲਾ ਸਿੰਘ ਵਰਗਾ ਕੋਈ ਫੈਸਲਾ ਲੈ ਕੇ ਜਾਣਗੇ, ਜਾਂ ਫਿਰ ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਕੁਝ ਜਥੇਦਾਰਾਂ ਨੇ ਜਿਸ ਤਰ੍ਹਾਂ ਕਲੰਕ ਕਹਿ ਲਈਏ ਆਪਾਂ, ਜਾਂ ਫਿਰ ਕੁਝ ਇਹੋ ਜਿਹੇ ਕੰਮ ਕੀਤੇ ਨੇ ਜਥੇਦਾਰੀ ਦੇ ਤੌਰ ਦੇ ਉੱਤੇ ਜਿਹੜੇ ਅੱਜ ਸ਼ਰਮਿੰਦਾ ਨੇ, ਜਿਸ ਦੇ ਕਰਕੇ ਅੱਜ ਉਹਨਾਂ ਦਾ ਕੌਮ ਦੇ ਵਿੱਚ ਜੋ ਨਾਮ ਹੈ, ਜਿਸ ਤਰ੍ਹਾਂ ਉਹਨਾਂ ਦੀ ਇੱਕ ਸਿਸਟਮ ਦੇ ਤੌਰ ਦੇ ਉੱਤੇ ਕਹਿ ਲਈਏ ਕਿ ਜਿਸ ਤਰ੍ਹਾਂ ਉਹਨਾਂ ਦੇ ਹਾਲਾਤ ਨੇ, ਜਿਸ ਤਰ੍ਹਾਂ ਲੋਕ ਉਹਨਾਂ ਨੂੰ ਗਾਲਾਂ ਕੱਢ ਰਹੇ ਨੇ, ਭਾਵੇਂ ਇਹ ਗੱਲਬਾਤ ਆਪਾਂ ਕਰ ਲਈਏ ਕਿ ਜੋ ਕੁਝ ਉਹਨਾਂ ਨੂੰ ਪਿਛਲੇ ਸਮੇਂ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਉੱਤੇ ਸੱਦਿਆ ਗਿਆ ਸੀ, ਉਹਨਾਂ ਸਪਸ਼ਟੀਕਰਨ ਸੀ ਜਿਹੜਾ ਉਹ ਸਵੀਕਾਰ ਨਹੀਂ ਕੀਤਾ ਗਿਆ ਸੀ ਜਥੇਦਾਰਾਂ ਦੇ ਵੱਲੋਂ, ਜਾਂ ਫਿਰ ਉੱਦਾਂ ਦਾ ਕੰਮ ਕਰਨਗੇ। ਹੁਣ ਦੋ ਹੀ ਰਾਹ ਨੇ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਕੋਲ, ਕਿਉਂਕਿ ਇਕੱਲੇ ਰਹਿ ਗਏ ਨੇ, ਇਕੱਲੇ ਤਾਂ ਰਹਿ ਗਏ ਨੇ। ਗਿਆਨੀ ਹਰਪ੍ਰੀਤ ਸਿੰਘ ਤਾਂ ਪਹਿਲਾਂ ਜਿਸ ਤਰੀਕੇ ਦੇ ਨਾਲ ਬਾਹਰ ਕੱਢ ਦਿੱਤਾ ਗਿਆ ਸੀ, ਹਰਜਿੰਦਰ ਸਿੰਘ ਧਾਮੀ ਛੱਡ ਕੇ ਭੱਜ ਗਏ ਨੇ ਮੈਦਾਨ, ਤੇ ਹੁਣ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਇਕੱਲਿਆਂ ਦੇ ਮੋਢੇ ਦੇ ਉੱਤੇ ਸਾਰੀ ਕਮਾਨ ਆ ਗਈ। ਹੁਣ ਇੱਥੇ ਗਿਆਨੀ ਰਘਬੀਰ ਸਿੰਘ ਕੀ ਫੈਸਲਾ ਲੈਂਦੇ ਨੇ, ਇਹ ਦੇਖਣਾ ਬੇਹੱਦ ਖਾਸ ਹੈ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਗਿਆਨੀ ਰਘਬੀਰ ਸਿੰਘ ਦੇ ਲਈ ਚੁਣੌਤੀ ਪੂਰੀ ਹੈ ਪੰਜਾਬ ਦੇ ਵਿੱਚ। ਹੁਣ ਜਿਹੋ ਜਿਹੇ ਹਾਲਾਤ ਬਣੇ ਹੋਏ ਨੇ ਇਸ ਨੂੰ ਇੱਕ ਪਾਸੇ ਲਾਉਣਾ, ਕਿਉਂਕਿ ਹੁਣ ਦੂਜੇ ਪਾਸੇ ਜਿਹੜੇ akali dal ਬਾਦਲ ਗਰੁੱਪ ਦੇ ਬੰਦੇ ਨੇ ਉਹਨਾਂ ਦੇ ਵੱਲੋਂ jathedar ਗਿਆਨੀ ਰਘਬੀਰ ਸਿੰਘ ਦੇ ਉੱਤੇ ਵੀ ਸਵਾਲ ਚੁੱਕਣੇ ਸ਼ੁਰੂ ਕਰ ਦਿੱਤੇ ਗਏ ਨੇ। ਜਿਸ ਤਰ੍ਹਾਂ ਹੁਣ ਉਹਨਾਂ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਭਰਤੀ ਜਿਹੜੀ ਪੰਜ ਮੈਂਬਰੀ ਸੀ ਉਹਨਾਂ ਨੂੰ ਜਦੋਂ ਆਦੇਸ਼ ਦਿੱਤੇ ਗਏ ਵੀ ਤੁਸੀਂ ਭਰਤੀ ਸ਼ੁਰੂ ਕਰੋ, ਉਸ ਤੋਂ ਬਾਅਦ ਫੇਸਬੁੱਕ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਨੂੰ ਵੀ ਟਰੋਲ ਕੀਤਾ ਜਾ ਰਿਹਾ, ਜਿਸ ਤਰ੍ਹਾਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਕੀਤਾ ਗਿਆ ਸੀ, ਕੀ ਹੁਣ ਗਿਆਨੀ ਰਘਬੀਰ ਸਿੰਘ ਹੋਰਾਂ ਦੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਵੀ ਅਜਿਹੇ ਹਾਲਾਤ ਬਣਦੇ ਜਾ ਰਹੇ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਕੁਝ ਸਪਸ਼ਟ ਹੋ ਜਾਣਾ।
ਪਰ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਕੀ ਕੁਝ ਹੋਵੇਗਾ, ਇਹਦੇ ਉੱਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਆਖਰਕਾਰ ਸਿੱਖਾਂ ਦੇ ਵਿੱਚ ਜੋ ਮੁੱਦੇ ਬਣੇ ਹੋਏ ਨੇ ਜਾਂ ਫਿਰ ਰਾਜਨੀਤੀ ਜਿਹੜੇ ਪਾਸੇ ਜਾ ਰਹੀ ਹੈ, ਇਹਦਾ ਹੱਲ ਕੀ ਹੋਵੇਗਾ। ਹੁਣ ਗੱਲਬਾਤ ਕਰਾਂਗੇ ਕਿ ਜਿਹੜੇ ਪੰਜਾਬ ਕਾਂਗਰਸ ਦਾ ਕੀ ਪ੍ਰਧਾਨ ਬਦਲਿਆ ਜਾ ਰਿਹਾ ਜਾਂ ਫਿਰ ਨਹੀਂ, ਕਿਉਂਕਿ ਜਿਸ ਤਰ੍ਹਾਂ ਜਿਹੜੇ ਨਵੇਂ ਇੰਚਾਰਜ ਲਗਾਏ ਗਏ ਨੇ ਪੰਜਾਬ ਦੇ, ਭੁਪੇਸ਼ ਬਘੇਲ ਜਦੋਂ ਪੰਜਾਬ ਪਹੁੰਚੇ ਨੇ, ਪੰਜਾਬ ਪਹੁੰਚ ਕੇ ਉਹਨਾਂ ਨੇ ਕਮਾਨ ਸੰਭਾਲੀ ਹੈ, ਜਿਸ ਤਰ੍ਹਾਂ ਉਹਨਾਂ ਦਾ ਸਵਾਗਤ ਕੀਤਾ ਗਿਆ ਪੰਜਾਬ ਦੀ ਧਰਤੀ ਦੇ ਉੱਤੇ, ਸ਼ਾਇਦ ਕਿਸੇ ਪਹਿਲਾਂ ਕਿਸੇ ਜਿਹੜੇ ਮੈਂਬਰ ਜਾਂ ਫਿਰ ਕਹਿ ਲਈਏ ਜਿਹੜੇ ਇੱਥੇ ਇੰਚਾਰਜ ਆਏ ਹੋਣ ਕਿਸੇ ਦਾ ਕੀਤਾ ਗਿਆ ਹੋਵੇ। ਜਿਹੜੀ ਸਾਰੀ ਪੰਜਾਬ ਦੀ ਕਮਾਂਡ ਸੀ ਜਾਂ ਫਿਰ ਕਹਿ ਲਈਏ ਲੀਡਰਸ਼ਿਪ ਸੀ, ਸਾਰਿਆਂ ਨੂੰ ਹੈ ਸੀ ਵੀ ਅਸੀਂ ਉਹਨਾਂ ਦੇ ਨਜ਼ਦੀਕ ਹੋ ਜਾਈਏ, ਅਸੀਂ ਹੋ ਸਕਦਾ ਸਾਡਾ ਨੰਬਰ ਲੱਗ ਜੇ। ਪਰ ਉਹਨਾਂ ਨੇ ਆਉਣ ਸਾਰ ਹੀ ਜਦੋਂ ਮੀਡੀਆ ਨਾਲ ਗੱਲਬਾਤ ਕੀਤੀ ਤਾਂ ਅਖੀਰ ਦੇ ਵਿੱਚ ਮੀਡੀਆ ਨੇ ਸਵਾਲ ਪੁੱਛਿਆ ਤਾਂ ਉਹ ਕਹਿੰਦੇ ਇਹ ਤਾਂ ਸਵਾਲ ਤੁਸੀਂ ਲੇਟ ਪੁੱਛਿਆ, ਪਹਿਲਾਂ ਪੁੱਛਣਾ ਚਾਹੀਦਾ ਸੀ। ਕਹਿੰਦੇ ਕਹਿੰਦੇ ਜਿਹੜੇ ਮੇਰੇ ਅਗਲ ਬਗਲ ਖੜੇ ਆ, ਇੱਕ ਪਾਸੇ ਪ੍ਰਤਾਪ ਬਾਜਵਾ ਤੇ ਇੱਕ ਪਾਸੇ ਰਾਜਾ ਵੜਿੰਗ ਖੜੇ ਸੀ, ਅਗਲ ਬਗਲ ਖੜੇ ਆ ਵੀ ਇਹੀ ਹੋਣਗੇ ਪੰਜਾਬ ਦੇ ਹਲੇ, ਇਹਨਾਂ ਦੇ ਉੱਤੇ ਹਾਈ ਕਮਾਂਡ ਦਾ ਭਰੋਸਾ ਵੀ ਹੈ, ਵਧੀਆ ਕੰਮ ਕਰ ਰਹੇ ਨੇ। ਜਿਸ ਨੂੰ ਲੈ ਕੇ ਉਹਨਾਂ ਨੇ ਇਸ ਦਾ ਸਪਸ਼ਟ ਇਹ ਕਰਤਾ ਕਿ ਹਾਲੇ ਕਾਂਗਰਸ ਦੇ ਵਿੱਚ ਪੰਜਾਬ ਦੇ ਵਿੱਚ ਫੇਰਬਦਲ ਨਹੀਂ ਕੀਤਾ ਜਾ ਰਿਹਾ। ਪਰ ਇੱਥੇ ਗੱਲਾਂ ਦੋ ਨੇ ਕਿ ਪੰਜਾਬ ਦੇ ਵਿੱਚ ਤੁਸੀਂ ਫੇਰਬਦਲ ਨਹੀਂ ਕਰ ਰਹੇ, ਜੇਕਰ ਤੁਸੀਂ ਸਤਾਈ ਦੇ ਨੇੜੇ ਜਾ ਕੇ ਫੇਰਬਦਲ ਕਰੋਗੇ ਕਦੇ ਫਿਰ ਉਹੀ ਕੰਮ ਨਾ ਹੋ ਜਾਏ ਦੋ ਹਜ਼ਾਰ ਬਾਈ ਦੇ ਵੀ ਜਿਹੜਾ ਖਿਲਾਫ ਪੈ ਗਿਆ ਸੀ। ਇਹ ਵੀ ਹਾਈ ਕਮਾਂਡ ਲਈ ਚੁਣੌਤੀ ਹੈ। ਹੁਣ ਹਾਈ ਕਮਾਂਡ ਦੇ ਲਈ ਪੰਜਾਬ ਦੇ ਵਿੱਚ ਕਾਂਗਰਸ ਜਿੱਤਣਾ ਇੰਨੀ ਚੁਣੌਤੀ ਨਹੀਂ ਹੈਗੀ ਜਿੰਨੀ ਚੁਣੌਤੀ ਕਾਂਗਰਸ ਦੇ ਲਈ ਦੋ ਹਜ਼ਾਰ ਸਤਾਈ ਦੇ ਵਾਸਤੇ ਪੰਜਾਬ ਦੀ ਕਾਂਗਰਸ ਹਾਈ ਕਮਾਂਡ ਨੂੰ ਇਕਜੁੱਟ ਰੱਖਣਾ ਹੈ। ਭਾਵੇਂ ਇਹ ਗੱਲ ਦਾ ਦਾਅਵਾ ਕੀਤਾ ਜਾ ਰਿਹਾ ਕਿ ਜਿਹੜੀ ਪੰਜਾਬ ਕਾਂਗਰਸ ਹੈ, ਪੰਜਾਬ ਕਾਂਗਰਸ ਤੇ ਜਿਹੜੀ ਮੀਟਿੰਗ ਹੋਈ ਹੈ, ਉਹਨਾਂ ਨੇ ਸਾਰਿਆਂ ਨੇ ਇਹ ਗੱਲ ਕਹੀ ਹੈ ਅਸੀਂ ਇੱਕ ਮੰਚ ਦੇ ਉੱਤੇ ਇਕੱਠੇ ਹੋਵਾਂਗੇ, ਅਸੀਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਜਿੱਤਣ ਦੇ ਵਾਸਤੇ ਜ਼ੋਰ ਲਾਵਾਂਗੇ। ਇਹ ਗੱਲਬਾਤ ਕੀਤੀ ਗਈ ਹੈ ਅੰਦਰ ਖਾਤੇ, ਜਿਹੜੀ ਅੰਦਰ ਗੱਲ ਸਾਹਮਣੇ ਆ ਰਹੀ ਹੈ। ਪਰ ਹੁਣ ਸਥਿਤੀ ਸਥਿਤੀ ਕੀ ਹੈ? ਸਥਿਤੀ ਹੁਣ ਜਿਸ ਤਰ੍ਹਾਂ ਰਾਜਾ ਵੜਿੰਗ, ਚਰਨਜੀਤ ਸਿੰਘ ਚੰਨੀ ਜਾਂ ਫਿਰ ਸੁਖਜਿੰਦਰ ਸਿੰਘ ਰੰਧਾਵਾ, ਤਿੰਨ ਵੱਡੇ ਲੀਡਰ ਨੇ, ਇਹ ਸੈਂਟਰ ਦੀ ਸਿਆਸਤ ਦੇ ਵਿੱਚ ਨੇ, ਦੇਸ਼ ਦੀ ਸਿਆਸਤ ਦੇ ਵਿੱਚ ਨੇ, ਕਿਉਂਕਿ ਉੱਥੇ ਵੀ ਕਾਂਗਰਸ ਨੂੰ ਲੀਡਰਾਂ ਦੀ ਲੋੜ ਹੈ, ਵੱਡੇ ਲੀਡਰਾਂ ਦੀ, ਵੱਡੇ ਚਿਹਰੇ ਨੇ, ਇਹਨਾਂ ਦੀ ਕਹੀ ਹੋਈ ਗੱਲ ਦਾ ਪ੍ਰਭਾਵ ਪੂਰੇ ਦੇਸ਼ ਦੇ ਵਿੱਚ ਜ਼ਰੂਰ ਜਾਂਦਾ ਹੈ। ਪਰ ਕੀ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਵਾਪਸ ਪੰਜਾਬ ਆ ਜਾਣਗੇ? ਕਿਉਂਕਿ ਜਿਸ ਤਰ੍ਹਾਂ ਹੁਣ ਬੀਤੇ ਦਿਨੀ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਭੁਪੇਸ਼ ਬਘੇਲ ਹੋਰਾਂ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ, ਤਾਂ ਉੱਥੇ ਪੱਤਰਕਾਰਾਂ ਨੇ ਪੁੱਛ ਹੀ ਲਿਆ, ਕਹਿੰਦੇ ਭਾਈ ਜਿਹੜਾ ਇਹ ਤਿੰਨ ਗਏ ਕੀ ਇਹ ਵਾਪਸ ਲੜਨਗੇ? ਉਹਨਾਂ ਨੇ ਕਹਿੰਦੇ ਤੁਸੀਂ ਇਹ ਲੜਾਈ ਨਾ ਪਾਓ, ਹਾਲੇ ਇਸ ਦੇ ਉੱਤੇ ਜਿਹੜਾ ਸਵਾਲ ਦਾ ਜਵਾਬ ਹੈ ਹਾਲੇ ਨਹੀਂ ਦਿੱਤਾ ਜਾ ਸਕਦਾ। ਕਿਤੇ ਨਾ ਕਿਤੇ ਸਿੱਧੇ ਤੌਰ ਦੇ ਉੱਤੇ ਹੈ ਕਿ ਬਈ ਉਹ ਵਾਪਸ ਆਉਣਗੇ, ਪੰਜਾਬ ਲੜਨਗੇ, ਫਿਰ ਪੰਜਾਬ ਦੇ ਵਿੱਚ ਤਿੰਨ ਜਿਮਨੀ ਚੋਣਾਂ ਨੇ ਜਿਹੜੀਆਂ ਉਹ ਕਰਵਾਈਆਂ ਜਾਣਗੀਆਂ। ਕਿਉਂਕਿ ਚਰਨਜੀਤ ਸਿੰਘ ਚੰਨੀ ਉਹ ਨੇ ਜਿਹੜੇ ਮੁੱਖ ਮੰਤਰੀ ਦੇ ਦਾਅਵੇਦਾਰ ਵੀ ਸੀ ਤੇ ਪਿੱਛੇ ਸਾਬਕਾ ਮੁੱਖ ਮੰਤਰੀ ਵੀ ਰਹੇ ਨੇ, ਦੋ ਹਜ਼ਾਰ ਬਾਈ ਦੇ ਵਿੱਚ ਉਹੀ ਦਾਅਵੇਦਾਰ ਸੀ। ਜਿਹੜੇ ਆਪਣਾ ਦੂਜੇ ਪਾਸੇ ਰਾਜਾ ਵੜਿੰਗ ਨੇ, ਉਹਨਾਂ ਦੇ ਉਹਨਾਂ ਪਹਿਲਾਂ ਸਪਸ਼ਟ ਕਰ ਦਿੱਤਾ ਕਿ ਮੇਰੇ ਹੱਥ ਦੀਆਂ ਲਕੀਰਾਂ ਦੱਸਦੀਆਂ ਨੇ ਕਿ ਮੈਂ ਇੱਕ ਦਿਨ ਉਹ ਮੁੱਖ ਮੰਤਰੀ ਬਣਾਂਗਾ, ਪਰ ਉਹਨਾਂ ਨੇ ਇਹ ਨਹੀਂ ਦੱਸਿਆ ਵੀ ਦੋ ਹਜ਼ਾਰ ਸਤਾਈ ਦੀਆਂ ਦੱਸਦੀਆਂ ਨੇ ਜਾਂ ਫਿਰ ਦੋ ਹਜ਼ਾਰ ਬੱਤੀ ਦੀਆਂ ਦੱਸਦੀਆਂ ਨੇ, ਅੱਗੇ ਅੱਗੇ ਕਦੋਂ ਹੋਣਗੀਆਂ, ਸੈਂਤੀ ਦੀ ਹੋਣਗੀਆਂ।
ਤੇ ਸੁਖਜਿੰਦਰ ਸਿੰਘ ਰੰਧਾਵਾ ਉਪ ਮੁੱਖ ਮੰਤਰੀ ਰਹਿ ਚੁੱਕੇ ਨੇ ਚਰਨਜੀਤ ਸਿੰਘ ਚੰਨੀ ਦੇ ਕਾਰਜਕਾਲ ਦੇ ਦੌਰਾਨ, ਜਦੋਂ ਪਿਛਲੇ ਤਿੰਨ ਮਹੀਨਿਆਂ ਜਦੋਂ ਕੈਪਟਨ ਅਮਰਿੰਦਰ ਸਿੰਘ ਲਾਹਿਆ ਗਿਆ ਸੀ। ਹੁਣ ਕਾਂਗਰਸ ਦੇ ਵਿੱਚ ਵੀ ਜਿਹੜਾ ਖਲਾਅ ਪਿਆ ਹੋਇਆ, ਉਹ ਵੀ ਦੇਖਣਾ ਬੇਹੱਦ ਖਾਸ ਹੈ ਕਿ ਕਾਂਗਰਸ ਇਕਜੁੱਟ ਹੋ ਕੇ ਚੱਲੇਗੀ ਜਾਂ ਫਿਰ ਪ੍ਰਧਾਨਗੀ ਨੂੰ ਲੈ ਕੇ ਜਾਂ ਫਿਰ ਜਿਸ ਤਰ੍ਹਾਂ ਹਾਲਾਤ ਬਣੇ ਹੋਏ ਇਸ ਨੂੰ ਲੈ ਕੇ ਦੁਵਿਧਾ ਦੇ ਵਿੱਚ ਇਸੇ ਤਰ੍ਹਾਂ ਹੀ ਇੱਕ ਦੂਜੇ ਦੀਆਂ ਲੱਤਾਂ ਖਿੱਚਦੇ ਰਹਿਣਗੇ। ਜਿਵੇਂ ਪ੍ਰਤਾਪ ਸਿੰਘ ਬਾਜਵਾ ਨੇ ਵੀ ਕਹਿਤਾ ਸੀ ਕਿ ਮਾਝੇ ਵਾਲਿਆਂ ਨੇ ਇੱਕ ਜਿਹੜਾ ਸੀ ਸੀਐਮ ਬਣਿਆ ਸੀ ਆਜ਼ਾਦੀ ਤੋਂ ਬਾਅਦ ਪ੍ਰਤਾਪ ਸਿੰਘ ਕੈਰੋਂ, ਬਈ ਉਸ ਵਰਗੇ ਦਾ ਕੰਮ ਨਹੀਂ ਕਿਸੇ ਨੇ ਕੀਤੇ ਨੇ। ਮਾਝੇ ਦੇ ਤੋਂ ਉੱਥੋਂ ਜਦੋਂ ਸਾਰੀ ਲੀਡਰਸ਼ਿਪ ਸਟੇਜ ਦੇ ਉੱਤੇ ਬੈਠੀ ਸੀ, ਉਦੋਂ ਉਹਨਾਂ ਨੇ ਇਸ਼ਾਰਾ ਕਰਤਾ ਸੀ, ਭਾਈ ਅਸੀਂ ਮਾਝੇ ਵਾਲੇ ਵੀ ਤਿਆਰ ਹੈ, ਤੁਸੀਂ ਮਾਲਵੇ ਵਾਲਿਆਂ ਨੂੰ ਹਰ ਵਾਰੀ ਬਣਾਈ ਜਾਓ, ਸਾਨੂੰ ਵੀ ਕੋਈ ਸਮਾਂ ਦਿਓ। ਹੁਣ ਕਾਂਗਰਸ ਦੇ ਲਈ ਇਹ ਸਥਿਤੀ ਜ਼ਰੂਰ ਬਣੀ ਹੋਈ ਹੈ ਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਹੁੰਦਾ। ਕਾਂਗਰਸ ਦੇ ਲਈ ਸਭ ਤੋਂ ਵੱਡਾ ਚੈਲੰਜ ਸਤਾਈ ਦਾ ਇਹੀ ਹੈ ਕਿ ਕਾਂਗਰਸ ਹਾਈ ਕਮਾਂਡ ਦੇ ਵੱਲੋਂ ਬਈ ਜਿਹੜੀ ਕਾਂਗਰਸ ਪੰਜਾਬ ਹੈ ਉਹ ਇਕਜੁੱਟ ਰਹੇ, ਇੱਕ ਮੰਚ ਦੇ ਉੱਤੇ ਰਹੇ। ਹੁਣ ਗੱਲਬਾਤ ਇੱਥੇ ਕਰਨੀ ਹੈ ਆਪਾਂ ਨੇ ਜਿਹੜਾ ਵਿਸ਼ਾ ਹੁਣ ਪੰਜਾਬ ਦੇ ਵਿੱਚ ਇੱਕ ਪੱਛਮੀ ਲੁਧਿਆਣਾ ਦੀ ਜਿਹੜੀ ਚੋਣ ਹੋਣੀ ਹੈ, ਜਿਮਨੀ ਚੋਣ, ਉਸ ਨੂੰ ਲੈ ਕੇ ਜਿਸ ਤਰ੍ਹਾਂ ਰਾਜ ਸਭਾ ਮੈਂਬਰ ਨੇ ਸੰਜੀਵ ਅਰੋੜਾ, ਉਹਨਾਂ ਨੂੰ ਉੱਥੇ ਉਮੀਦਵਾਰ ਐਲਾਨ ਦਿੱਤਾ ਗਿਆ ਆਮ ਆਦਮੀ ਪਾਰਟੀ ਦੇ ਵੱਲੋਂ। ਤੇ ਹੁਣ ਗੱਲ ਇਹੀ ਕਹੀ ਜਾ ਰਹੀ ਹੈ ਕਿ ਅਰਵਿੰਦ ਕੇਜਰੀਵਾਲ ਜਾਂ ਮਨੀਸ਼ ਸਿਸੋਦੀਆ ਨੂੰ ਉਸ ਦੀ ਥਾਂ ਦੇ ਉੱਤੇ ਜਿਹੜੇ ਉੱਥੇ ਰਾਜ ਸਭਾ ਦੇ ਵਿੱਚ ਮੈਂਬਰ ਪੰਜਾਬ ਤੋਂ ਬਣਾ ਕੇ ਭੇਜਿਆ ਜਾ ਸਕਦਾ, ਜਿਹੜੇ ਦਿੱਲੀ ਤੋਂ ਹਾਰ ਗਏ ਨੇ। ਕਿਉਂਕਿ ਪਹਿਲਾਂ ਦਿੱਲੀ ਤੋਂ ਜਿੱਤੇ ਹੋਏ ਜਿਹੜੇ ਵਿਧਾਇਕ ਸੀ ਰਾਘਵ ਚੱਢਾ, ਉਹਨਾਂ ਨੂੰ ਪੰਜਾਬ ਤੋਂ ਭੇਜਿਆ ਸੀ ਰਾਜ ਸਭਾ ਮੈਂਬਰ ਬਣਾ ਕੇ। ਹੁਣ ਇਹ ਵੀ ਚਰਚਾਵਾਂ ਚੱਲ ਪਈਆਂ ਨੇ, ਵਿਰੋਧੀਆਂ ਦੇ ਉੱਤੇ ਨਿਸ਼ਾਨੇ ਤੇ ਉੱਤੇ ਨੇ। ਜੇਕਰ ਆਮ ਆਦਮੀ ਪਾਰਟੀ ਇਹ ਕੁਝ ਕਰਦੀ ਹੈ ਤਾਂ ਉਹਨਾਂ ਨੂੰ ਵੀ ਵੱਡੇ ਸਵਾਲਾਂ ਦੇ ਘੇਰੇ ਦੇ ਵਿੱਚ ਜਾਂ ਫਿਰ ਕਹਿ ਲਈਏ ਵੱਡੇ ਜਿਹੜੇ ਉਹਨਾਂ ਦੇ ਉੱਤੇ ਇਲਜ਼ਾਮ ਲੱਗ ਰਹੇ ਨੇ ਉਹਦੇ ਉੱਤੇ ਬਾਬਤ ਵੀ ਉਹਨਾਂ ਨੂੰ ਵੱਡੇ ਸੰਕੇਤ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਜੇ ਇਹੋ ਜਿਹਾ ਕਰਦੇ ਨੇ ਤਾਂ ਕੀ ਲੋਕ ਸਵੀਕਾਰ ਕਰਨਗੇ, ਕੀ ਕੁਝ ਹੋਵੇਗਾ। ਕਿਉਂਕਿ ਜੇਕਰ ਸੰਜੀਵ ਅਰੋੜਾ ਨਹੀਂ ਜਿੱਤਦੇ ਤਾਂ ਆਮ ਆਦਮੀ ਪਾਰਟੀ ਲਈ ਵੱਡੀ ਚੁਣੌਤੀ ਹੈ। ਪਰ ਆਮ ਆਦਮੀ ਪਾਰਟੀ ਨੇ ਦੂਜੇ ਪਾਸੇ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਨਸ਼ੇ ਨੂੰ ਲੈ ਕੇ ਜਿਸ ਤਰ੍ਹਾਂ ਕੈਬਨਿਟ ਦੀ ਕਮੇਟੀ ਬਣਾਈ ਹੈ ਜਾਂ ਫਿਰ ਜੋ ਸਰਗਰਮੀਆਂ ਪੰਜਾਬ ਦੇ ਵਿੱਚ ਵਧਾਈਆਂ ਨੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ, ਜੇ ਹੋ ਸਕਦਾ ਤਾਂ ਤਿੰਨ ਸਾਲ ਪਹਿਲਾਂ ਕਰਦੇ ਤਾਂ ਅੱਜ ਸ਼ਾਇਦ ਪੰਜਾਬ ਨਸ਼ਾ ਮੁਕਤ ਬਣਨ ਦੇ ਨੇੜੇ ਤੇੜੇ ਹੁੰਦਾ। ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਨਸ਼ਾ ਮੁਕਤ ਬਣਾਉਣ ਦੇ ਲਈ ਜੋ ਗੱਲਬਾਤ ਕੀਤੀ ਜਾ ਰਹੀ ਹੈ, ਹੁਣ ਤੱਕ ਭਾਵੇਂ ਕੈਪਟਨ ਦੀ ਸਰਕਾਰ ਹੋਵੇ, ਅਕਾਲੀਆਂ ਦੀ ਸਰਕਾਰ ਹੋਵੇ ਜਾਂ ਫਿਰ ਮੁੱਖ ਮੰਤਰੀ bhagwant mann ਦੀ ਸਰਕਾਰ ਹੋਵੇ, ਹੁਣ ਤੱਕ ਦਾਅਵਿਆਂ ਦੇ ਵਾਅਦਿਆਂ ਦੇ ਵਿੱਚ ਬਹੁਤ ਫਰਕ ਹੈ। ਹਾਲੇ ਤੱਕ ਮਤਲਬ ਜ਼ਮੀਨੀ ਪੱਧਰ ਦੇ ਉੱਤੇ ਕਿਹਾ ਗਿਆ ਸੀ ਜਿਹੜਾ ਪੰਜਾਬ ਸੂਬਾ ਹੈ ਇਹ ਨਸ਼ਾ ਮੁਕਤ ਬਣਾ ਦੇਂਗੇ, ਇੱਦਾਂ ਕਰਦਾ ਉੱਦਾਂ ਕਰਦਾ, ਪਰ ਫਿਲਹਾਲ ਪ੍ਰੈਕਟੀਕਲ ਤੌਰ ਦੇ ਉੱਤੇ ਬਹੁਤ ਦੂਰ ਹੈ ਹੁਣ ਹਾਲੇ ਫਿਲਹਾਲ। ਹੁਣ ਵੇਖਣਾ ਵੀ ਇਹ ਖਾਸ ਹੀ ਹੋਵੇ ਕਿ ਕਾਂਗਰਸ ਹੁਣ ਆਮ ਆਦਮੀ ਪਾਰਟੀ ਨੂੰ ਕਿਸ ਤਰ੍ਹਾਂ ਘੇਰਦੀ ਹੈ ਵਿਰੋਧੀ ਧਿਰ ਦੇ ਤੌਰ ਦੇ ਉੱਤੇ, ਤੇ ਦੂਜੇ ਪਾਸੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਕਿਹੋ ਜਿਹੇ ਕੰਮ ਕਰਦੀ ਹੈ ਕਿ ਲੋਕਾਂ ਨਾਲ ਜਿਹੜੇ ਵਾਅਦੇ ਕੀਤੇ ਸੀ ਉਹਨਾਂ ਨੂੰ ਪੂਰੇ ਕਰੂਗੀ, ਤੇ ਜੋ ਜੋ ਕੁਝ ਗੱਲਬਾਤ ਕੀਤੀ ਗਈ ਸੀ ਇਹਦੇ ਬਾਬਤ ਵੀ ਸਭ ਦੇ ਧਿਆਨ ਜੁੜੇ ਹੋਏ ਨੇ। ਤੇ ਹੁਣ ਗੱਲਬਾਤ ਪੰਜਾਬ ਦੇ ਕਿਸਾਨਾਂ ਦੀ। ਪੰਜਾਬ ਦੇ ਕਿਸਾਨਾਂ ਨੂੰ ਹਮੇਸ਼ਾ ਜਦੋਂ ਪਰਾਲੀ ਸਾੜਨ ਦੇ ਮਸਲੇ ਨੂੰ ਲੈ ਕੇ ਘੇਰਿਆ ਜਾਂਦਾ ਤਾਂ ਹੁਣ ਕੇਂਦਰੀ ਮੰਤਰੀ ਬੀਜੇਪੀ ਦੇ ਜਿਹੜੇ ਪਿਊਸ਼ ਗੋਇਲ ਨੇ, ਉਹਨਾਂ ਨੇ ਇਹ ਗੱਲ ਦਾ ਦਾਅਵਾ ਕਰ ਦਿੱਤਾ ਕਿ ਕਹਿਤੀ ਹਿੱਕ ਠੋਕ ਕੇ ਭਾਈ ਜਿਹੜਾ ਦਿੱਲੀ ਦੇ ਵਿੱਚ ਧੂੰਆਂ ਆ ਰਿਹਾ, ਦਿੱਲੀ ਦੇ ਪ੍ਰਦੂਸ਼ਣ ਹੋ ਰਿਹਾ, ਇਹਦੇ ਵਾਸਤੇ ਜਿਹੜੇ Punjab ਦੇ ਕਿਸਾਨ ਜ਼ਿੰਮੇਵਾਰ ਨਹੀਂ ਹੈਗੇ। Punjab ਤੋਂ ਇੰਨੀ ਕਿਲੋਮੀਟਰ ਦੂਰ ਤੋਂ ਜਿਹੜੀ ਗੁੜਗਾਉਂ ਦੀਆਂ ਏਡੀ ਵੱਡੀਆਂ ਬਿਲਡਿੰਗਾਂ ਤੋਂ ਉੱਤੋਂ ਦੀ ਹੋ ਕੇ ਦਿੱਲੀ ਦੇ ਵਿੱਚ ਕਿਵੇਂ ਪਹੁੰਚਦਾ ਧੂੰਆਂ? ਬਈ ਇਹ ਦਿੱਲੀ ਦੇ ਵਿੱਚ ਵੀ ਜਿਹੜਾ ਪ੍ਰਦੂਸ਼ਣ ਹੋ ਰਿਹਾ ਉਹ ਵੀ ਬੜਾ ਗੰਭੀਰ ਹੈ, ਵਾਹਨਾਂ ਦਾ ਜਾਂ ਹੋਰ ਕੁਝ ਕਰ ਲਈ, ਉਹ ਸਿੱਧੇ ਤੌਰ ਦੇ ਉੱਤੇ Punjab ਦੇ ਕਿਸਾਨਾਂ ਦੇ ਨਾਲ ਡਟ ਗਏ ਨੇ। ਹਾਂ, ਉਹਨਾਂ ਨੇ ਇਹ ਗੱਲ ਜ਼ਰੂਰ ਕਹੀ ਹੈ ਕਿ ਮੈਂ ਇਸ ਪ੍ਰਦੂਸ਼ਣ ਦੀ ਹਮਾਇਤ ਨਹੀਂ ਕਰਦਾ ਹੈਗਾ, ਜੋ ਪ੍ਰਦੂਸ਼ਣ ਫੈਲ ਰਿਹਾ Punjab ਦੇ ਵਿੱਚ, Punjab ਦਾ ਪਰਾਲੀ ਸਾੜਨ ਦੀ ਹਮਾਇਤ ਨਹੀਂ ਕਰਦਾ ਹੈਗਾ, ਪਰ ਮੈਂ ਇਹ ਗੱਲ ਜ਼ਰੂਰ ਕਹਿੰਦਾ ਕਿ ਜੋ ਕੁਝ ਹਾਲਾਤ ਬਣੇ ਹੋਏ ਨੇ ਜਾਂ ਫਿਰ ਹੋ ਰਿਹਾ, ਇਸ ਦੇ ਗੰਭੀਰ ਹੈ ਦਿੱਲੀ ਦੇ ਵਿੱਚ ਵਿਸ਼ਾ। ਤੇ ਹੁਣ ਕਿਤੇ ਨਾ ਕਿਤੇ ਸਿੱਧੇ ਤੌਰ ਦੇ ਉੱਤੇ ਹੁਣ ਇਹ ਗੱਲ ਸਾਹਮਣੇ ਆ ਗਈ। ਨਹੀਂ, ਪਹਿਲਾਂ ਇਹ ਗੱਲ ਕਹੀ ਜਾ ਰਹੀ ਸੀ, ਕਦੇ ਪਾਕਿਸਤਾਨ ਕਹਿੰਦਾ ਸੀ ਸਾਡੇ ਧੂੰਆਂ ਜਿਹੜਾ Punjab ਤੋਂ ਆ ਰਿਹਾ ਪ੍ਰਦੂਸ਼ਣ ਫੈਲਾ ਰਿਹਾ, ਕਦੇ ਹਰਿਆਣਾ ਟੱਪ ਕੇ Punjab ਦਾ ਧੂੰਆਂ ਦਿੱਲੀ ਪਹੁੰਚ ਜਾਂਦਾ ਸੀ, ਰਾਜਨੀਤੀ ਹੁੰਦੀ ਆਈ ਸੀ। ਪਰ ਹੁਣ ਰਾਜਨੀਤੀ ਛੱਡ ਕੇ ਜੇਕਰ ਇਹਦੇ ਗੰਭੀਰਤਾ ਦੇ ਨਾਲ ਇਸ ਨੂੰ ਸੋਚੋਗੇ ਤਾਂ ਇਹ ਨਸ਼ਾ ਮੁਕਤ ਜਾਂ ਫਿਰ ਪ੍ਰਦੂਸ਼ਣ ਮੁਕਤ ਦੇਸ਼ ਤਾਂ ਹੋ ਸਕਦਾ ਇਸ ਚੀਜ਼ ਨੂੰ ਲੈ ਕੇ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਤੇ ਅਗਲੇ ਹਫਤੇ ਫਿਰ ਮਿਲਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।